ਇਹ ਪਤਾ ਲੱਗਿਆ ਬਾਈ ਕਿੱਥੋਂ ਦੇ, ਕੋਈ ਪਤਾ ਲੱਗਿਆ?
ਗੁਰੂ ਹਰਸਹਾਏ ਦੇ ਝਾਲ ਦੇ, ਝਾਲ ਪਿੰਡ ਹੈ ਜੀ।
ਝਾਲ ਪਿੰਡ ਹੈ।
ਕੋਈ ਮੁਲਾਜ਼ਮ ਦੱਸ ਰਹੇ ਸੀ ਜਿਹੜੇ ਜ਼ਿਆਦਾ ਸੀ, ਲੈ ਗਏ ਐਂਬੂਲੈਂਸ ਤੇ ਭਾਈ ਸਾਹਿਬ ਤੋਂ ਉਸੇ ਟਾਈਮ ਹੀ ਡੈਥ।
ਮੁਲਾਜ਼ਮ ਹਾਂ, ਇਹ ਹੋਇਆ ਕਿਵੇਂ ਐਕਸੀਡੈਂਟ, ਪਤਾ ਕੁਛ?
ਇਹ ਕਾਰ ਦੀ ਥੋੜੀ ਸਪੀਡ ਸੀ ਜ਼ਿਆਦਾ, ਕੰਟਰੋਲ ਨੇ ਡਰਾਈਵਰ ਨੇ ਬਹੁਤ ਜ਼ੋਰ ਲਾਇਆ ਟਰਾਲੇ ਵਾਲੇ ਨੇ।
ਕਾਰ ਦੀ।
ਪਰ ਟਰਾਲਾ ਤੁਹਾਨੂੰ ਪਤਾ ਜਦੋਂ ਗੱਡੀ ਲੋਡ ਹੋਵੇ ਨਹੀਂ ਰੁਕਦਾ।
ਅੱਛਾ। ਹਾਂ ਹਾਂ
ਉਹਨਾਂ ਨੇ ਤਾਂ ਤੁਹਾਡੇ ਸਾਹਮਣੇ ਬਚਾਉਣ ਦੀ ਖਾਤਰ ਥੱਲੇ ਸੁੱਟ, ਪਰ ਨਹੀਂ, ਪਰ ਆਪਣੇ ਲੋਕਾਂ ਦੀ ਵੀ ਥੋੜਾ ਜਿਹਾ ਨਾ ਇਹ ਹੈ ਚਾਹੀਦਾ ਕਿ ਟਰਾਲੇ ਵਾਲੇ ਵੀ ਇਨਸਾਨ ਆ, ਲੋਕੀ ਕੁੱਟਣ ਪੈ ਜਾਂਦੇ ਆ।
ਹਾਂ,
ਕਾਰ ਵਾਲੇ ਦੀ ਗਲਤੀ ਆ, ਟਰਾਲਾ ਵਾਲਾ ਆਪਦੀ ਸਾਈਡ ਤੇ ਹੁੰਦਾ, ਕਾਰ ਹੁਣ ਕੰਟਰੋਲ ਨਹੀਂ ਹੋਈ, ਗਲਤ ਗੱਲ ਆ।
ਹਾਂ,
ਡਰਾਈਵਰ ਕੋਈ ਵੀ ਆ, ਕਿਸੇ ਦੇ ਜੀ ਨਹੀਂ ਕਰਦਾ ਕਿਸੇ ਨੂੰ ਮਾਰਨ ਵਾਸਤੇ, ਕਿਸੇ ਨੂੰ ਕੋਈ ਸਪੀਡ।
ਇਹ ਗੁਰੂ ਹਰਸਹਾਏ ਦੇ ਕਿਹੜੇ ਜਗ੍ਹਾ ਦੇ?
ਇਨਸਾਨੀਅਤ ਝਾਲ ਪਿੰਡ ਦੱਸ ਰਹੇ ਸੀ।
ਝਾਲ ਪਿੰਡ,
ਹਾਂਜੀ
ਚਾਵਲਾ, ਗੁਰੂ ਹਰਸਹਾਏ ਦਾ ਚਾਵਲਾ ਪਿੰਡ ਹੈ।
ਹਾਂਜੀ ਹਾਂਜੀ, ਮੁਲਾਜ਼ਮ ਬੰਦਾ ਦੱਸ ਰਹੇ ਹੋ।
ਮੁਲਾਜ਼ਮ ਹੈ, ਠੀਕ ਹੈ।
ਹਾਂਜੀ, ਕਹਿੰਦੇ ਸੀ ਵੈਸੇ ਪੰਜਾਬ ਪੁਲਿਸ ਦਾ ਮੁਲਾਜ਼ਮ ਕਹਿ ਰਹੇ ਸੀ।
ਹਾਂਜੀ, ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਜੀ।
ਪੰਜਾਬ ਪੁਲਿਸ ਦਾ ਮੁਲਾਜ਼ਮ ਹੈ, ਚਾਵਲਾ ਪਿੰਡ ਗੁਰੂ ਹਰਸਹਾਏ ਦਾ।
ਗੁਰੂ ਹਾਂਜੀ ਇਹ ਭਾਈ ਸਾਹਿਬ ਦਾ ਮੌਕੇ ਤੇ ਡੈਥ ਹੋ ਗਈ ਸੀ ਤੇ ਬਹੁਤ ਮੁਸ਼ਕਲ ਨਾਲ ਹੀ ਕੱਢਿਆ ਨੇ।
ਹਾਂ, ਤਾਂ ਬਿਲਕੁਲ ਹਾਂ, ਦੋ ਜਣੇ ਸੀਗੇ।
ਹਾਂਜੀ, ਦੋ ਜਣੇ ਸੀ।
ਹਾਂਜੀ, ਦੋ ਜਣੇ ਸੀ।
ਹਾਂ
ਡਰਾਈਵਰ ਜਿਹੜਾ ਮੁੰਡਾ ਚਲਾਉਂਦਾ ਸੀ ਡਰਾਈਵਰ, ਉਹ ਬਚ ਗਏ ਆ।
ਹਾਂ,
ਇਹ ਭਾਈ ਸਾਹਿਬ ਕਰੈਕਟਰ ਸਾਈਡ ਬੈਠੇ ਸੀ, ਇਹਨਾਂ ਦੀ ਡੈਥ ਹੋ ਗਈ।
ਉਹ
ਕਾਰ 'ਚ ਕਿੰਨੇ ਸਵਾਰ ਸੀ?
ਦੋ ਜਣੇ, ਦੋ ਜਣੇ
ਦੋ ਜਣੇ।
ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ ਦੀਆਂ।
ਡਰਾਈਵਰ ਮੌਕੇ ਤੋਂ ਪਾਸੇ ਹੋ ਗਿਆ।
ਵਿੱਚ ਫਸਿਆ ਹੋਇਆ ਸੀ ਡਰਾਈਵਰ।
ਜਲਾਲਾਬਾਦ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਇੱਕ ਭਿਆਨਕ ਹਾਦਸਾ ਵਾਪਰਿਆ। ਤਸਵੀਰਾਂ ਤੁਸੀਂ ਦੇਖ ਸਕਦੇ ਆ, ਕਾਰ ਅਤੇ ਟਰਾਲੇ ਦੇ ਵਿਚਾਲੇ ਟੱਕਰ ਹੋਈ ਹੈ। ਜੋ ਮੌਕੇ ਤੇ ਮੌਜੂਦ ਲੋਕ ਹੈ ਉਹਨਾਂ ਦੇ ਦੱਸੇ ਦੇ ਮੁਤਾਬਕ ਕਾਰ ਸਪੀਡ ਤੇ ਸੀ ਔਰ ਗੁਰੂ ਹਰਸਹਾਏ ਦੇ ਪਿੰਡ ਝਾਵਲਾ ਦੇ ਇਹ ਕਾਰ ਹੈਗੀ ਹੈ। ਦੋ ਲੋਕ ਇਸ ਦੇ ਵਿੱਚ ਸਵਾਰ ਸਨ, ਇੱਕ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ, ਇੱਕ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਜਦਕਿ ਦੂਸਰਾ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਹਸਪੀਟਲ ਲਿਜਾਇਆ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਗੁਮਾਨੀ ਵਾਲਾ ਮੋੜ, ਗੁਮਾਨੀ ਵਾਲਾ ਮੋੜ ਜਲਾਲਾਬਾਦ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਦੀਆਂ ਇਹ ਤਸਵੀਰਾਂ ਹੈਗੀਆਂ, ਜਿੱਥੇ ਇਹ ਕਾਰ ਟਰਾਲੇ ਦੇ ਵਿੱਚ ਟਕਰਾਈ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਦੱਸੇ ਦੇ ਮੁਤਾਬਕ ਕਾਰ ਦਾ ਨੰਬਰ ਤੁਹਾਨੂੰ ਦੱਸ ਦਿੰਦੇ ਆ ਪਹਿਲਾਂ, PB05AD 5458। ਤਾਂ ਇਹ ਹੁੰਡਾਈ ਦੀ ਕਾਰ ਹੈ, ਸ਼ਾਇਦ ਕਿਹੜੀ ਕਾਰ ਹੈ ਇਹ? i10, i10 ਕਾਰ ਹੈ ਹੁੰਡਾਈ ਦੀ ਔਰ ਸਾਹਮਣੇ ਰਾਜਸਥਾਨ ਨੰਬਰ ਟਰਾਲਾ RJ 13 GB 0590। ਤਾਂ ਟਰਾਲਾ ਸੀਮੈਂਟ ਦਾ ਭਰਿਆ ਔਰ ਇਸ ਦੇ ਨਾਲ ਜਿਹੜਾ ਕੀ ਹੈ ਟੱਕਰ ਹੋਈ ਹੈ। ਇਹ ਟੱਕਰ ਇੰਨੀ ਭਿਆਨਕ ਸੀ ਕਿ ਜੋ ਕਾਰ ਤੇ ਨਾਲ ਬੈਠਾ ਸੀ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਡੈੱਡ ਬੋਡੀ ਹਜੇ ਵੀ ਇੱਥੇ ਪਈ ਹੈ ਔਰ ਜੋ ਚਲਾ ਰਿਹਾ ਸੀ ਉਹ ਗੰਭੀਰ ਜ਼ਖਮੀ ਹੋਇਆ। ਏਅਰ ਬੈਗ ਨਹੀਂ ਖੁੱਲੇ ਹਨਾ, ਸ਼ਾਇਦ ਇਹਦੇ ਚ ਹੁੰਦੇ ਹੀ ਨਹੀਂ ਹਨਾ। ਤਾਂ ਇਹ ਹਾਦਸਾ ਹੋਇਆ, ਦੱਸਿਆ ਜਾ ਰਿਹਾ ਕਿ ਕਾਰ ਸਪੀਡ ਤੇ ਸੀ, ਟਰਾਲੇ ਵਾਲੇ ਨੇ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ ਲੇਕਿਨ ਨਹੀਂ ਹੋ ਸਕਿਆ ਔਰ ਇੱਕ ਸ਼ਖਸ ਦੀ ਜਿਹੜੀ ਹੈ ਮੌਤ ਹੋ ਗਈ ਹੈ। ਮੌਕੇ ਤੇ ਹੀ ਇੱਕ ਸ਼ਖਸ ਦੀ ਮੌਤ ਹੋ ਗਈ ਹੈ। ਮੁਲਾਜ਼ਮ ਦੱਸਿਆ ਜਾ ਰਿਹਾ ਗੁਰੂ ਹਰਸਹਾਏ ਦੇ ਪਿੰਡ ਝਾਵਲਾ ਦਾ ਰਹਿਣ ਵਾਲੇ ਦੱਸੇ ਜਾ ਰਹੇ ਹੈ। ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਔਰ ਦੱਸ ਦਈਏ ਕਿ ਇਹ ਕਾਰ ਜਿਹੜੀ ਹੈ ਜਲਾਲਾਬਾਦ ਦੀ ਤਰਫੋਂ ਆ ਰਹੀ ਸੀ ਔਰ ਦੂਜੇ ਪਾਸੇ ਟਰਾਲਾ ਜਿਹੜਾ ਇਹ ਫਾਜ਼ਿਲਕਾ ਦੀ ਤਰਫੋਂ ਆ ਰਿਹਾ ਸੀ। ਤਾਂ ਇੱਥੇ ਜਿਹੜਾ ਹੈਗਾ ਗੁਮਾਨੀ ਵਾਲਾ ਮੋੜ ਦੇ ਨਜ਼ਦੀਕ ਜਿਹੜਾ ਕੀ ਹੈ ਇਹ ਹਾਦਸਾ ਵਾਪਰਦਾ, ਜਿਸ ਦੇ ਵਿੱਚ ਇੱਕ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਜਦ ਕਿ ਦੂਸਰਾ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਲਿਜਾਇਆ ਗਿਆ। ਤਸਵੀਰਾਂ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ, ਡੈੱਡ ਬੋਡੀ ਹਾਲੀ ਇੱਥੇ ਪਈ। ਹਾਂਜੀ,
ਪਿੰਡ ਚਾਵਲਾ ਹੀ ਇਹਨਾਂ ਦਾ।
ਚਾਵਲਾ।
ਹਾਂਜੀ ਹਾਂਜੀ, ਗੁਰੂ ਸਾਹਿਬ ਏਰੀਆ।
ਗੁਰੂ ਸਾਹਿਬ।
ਦੇ ਆ, ਮੁਲਾਜ਼ਮ ਦੱਸਦੇ ਆਪਦੇ।
ਮੁਲਾਜ਼ਮ।
ਮੁਲਾਜ਼ਮ।
ਮੁਲਾਜ਼ਮ ਬੰਦੇ ਆ।
ਹਾਂ।
ਇੱਕ ਬਚ ਗਿਆ।
ਤਾਂ ਬਿਲਕੁਲ ਇੱਕ ਮੁਲਾਜ਼ਮ ਦੱਸਿਆ ਜਾ ਰਿਹਾ ਹੈ, ਇੱਕ ਸ਼ਖਸ ਮੁਲਾਜ਼ਮ ਸੀਗਾ ਔਰ ਇਹ ਹਾਦਸਾ ਜਿਹੜਾ ਹੈ ਵਾਪਰਿਆ ਹੈ। ਮੰਦਭਾਗੀ ਘਟਨਾ। ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਅਕਸਰ ਹੀ ਹਾਦਸੇ ਹੁੰਦੇ ਰਹਿੰਦੇ ਆ ਔਰ ਇੱਕ ਵਾਰ ਫੇਰ ਇੱਕ ਹਾਦਸਾ ਹੋਇਆ, ਦਰਦਨਾਕ ਹਾਦਸਾ ਹੋਇਆ, ਜਿਸ ਦੇ ਵਿੱਚ ਇੱਕ ਸ਼ਖਸ ਦੀ ਜਾਨ ਚਲੀ ਗਈ ਹੈ, ਜਦ ਕਿ ਇੱਕ ਗੰਭੀਰ ਜ਼ਖਮੀ ਹੋ ਗਿਆ ਹੈ। ਤਾਂ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ। ਇੱਕ ਵਾਰ ਫੇਰ ਤੁਹਾਨੂੰ ਦਿਖਾ ਦਈਏ, ਗੱਡੀ ਨੰਬਰ PB05AD 5458, Chawla ਪਿੰਡ ਗੁਰੂ ਹਰਸਹਾਇ ਦਾ ਦੱਸਿਆ ਜਾ ਰਿਹਾ ਹੈ। ਦੂਜੇ ਪਾਸੇ ਇੱਕ ਟਰਾਲਾ ਹੈਗਾ ਜੋ ਸੀਮਟ ਦਾ ਭਰਿਆ, ਰਾਜਸਥਾਨ ਨੰਬਰ RJ13GB 0590। ਤਾਂ ਇਹ ਹਾਦਸਾ ਜਿਹੜਾ ਹੈਗਾ ਵਾਪਰਿਆ, ਤੁਹਾਨੂੰ ਤਸਵੀਰਾਂ ਇਸ ਸਮੇਂ ਦੀਆਂ ਲਾਈਵ ਦਿਖਾ ਰਹੇ। ਇਸ ਤੋਂ ਹੁਣ ਤੋਂ ਕੁਝ ਸਮਾਂ ਪਹਿਲਾਂ, ਕੁਝ ਹੀ ਸਮਾਂ ਪਹਿਲਾਂ ਮਹਿਜ਼ ਇਹ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਦੱਸ ਰਹੇ ਹੈ ਕਿ ਪੁਲਿਸ ਮੁਲਾਜ਼ਮ ਹੈ ਜਿਸ ਦੀ ਮੌਤ ਹੋ ਗਈ ਹੈ ਔਰ ਦੂਸਰਾ ਜ਼ਖਮੀ ਹੋਇਆ, ਗੰਭੀਰ ਜ਼ਖਮੀ ਹੋਇਆ, ਜਿਸ ਨੂੰ ਇਲਾਜ ਦੇ ਲਈ ਜਿਹੜਾ ਹੈ ਉਹ ਲਿਜਾਇਆ ਗਿਆ। ਤਾਂ ਇਹ ਤਸਵੀਰਾਂ ਹੈ। ਐਂਬੂਲੈਂਸ ਨੂੰ ਫੋਨ ਕੀਤਾ ਬਾਈ? ਅੱਛਾ, ਇੱਕ ਨੂੰ ਲੈ ਗਏ, ਡੈੱਡ ਬੋਡੀ ਲੈ ਕੇ ਗਏ ਮੁਲਾਜ਼ਮ। ਅੱਛਾ, ਆਈ ਨਹੀਂ ਹਾਲੀ ਪੁਲਿਸ ਮੁਲਾਜ਼ਮ?
ਪੁਲਿਸ ਦੇ ਆਏ ਨੇ।
ਤਾਂ ਬਿਲਕੁਲ ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ ਪੰਜਾਬ ਪੁਲਿਸ ਦਾ ਹੀ ਇਹ
ਅੱਧਾ ਘੰਟਾ ਹੋ ਗਿਆ ਜੀ।
ਹਾਂ।
ਅੱਧਾ ਘੰਟਾ ਹੋ ਗਿਆ, ਪੁਲਿਸ ਨਹੀਂ ਆਈ।
ਤਾਂ ਬਿਲਕੁਲ ਡੈੱਡ ਬੋਡੀ ਜਿਹੜੀ ਆ ਉਹ ਹਜੇ ਇੱਥੇ ਹੀ ਹੈ, ਸੜਕ ਤੇ ਪਈ ਹੈ। ਤਾਂ ਇਹ ਹਾਦਸਾ ਜਿਹੜਾ ਹੈ ਵਾਪਰਿਆ, ਮੰਦਭਾਗੀ ਘਟਨਾ ਹੈਗੀ ਹੈ। ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਪਹਿਲਾਂ ਵੀ ਕਈ ਹਾਦਸੇ ਜਿਹੜੇ ਆ ਵਾਪਰ ਚੁੱਕੇ ਹੈ। ਤਾਂ ਅੱਜ ਫੇਰ ਇੱਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਜਿਸ ਦੀ ਮੌਤ ਹੋਈ ਹੈ ਔਰ ਦੂਜੇ ਪਾਸੇ ਜੇਕਰ ਗੱਲ ਕਰ ਲਿੱਤੀ ਜਾਵੇ ਤਾਂ ਕਾਰ, ਜੋ ਲੋਕ ਇੱਥੇ ਮੌਜੂਦ ਆ ਉਹਨਾਂ ਦੇ ਦੱਸੇ ਮੁਤਾਬਕ ਕਾਰ ਜ਼ਿਆਦਾ ਸਪੀਡ ਤੇ ਸੀ, ਟਰਾਲੇ ਵਾਲੇ ਦੇ ਵੱਲੋਂ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਲੇਕਿਨ ਨਹੀਂ ਬਚਾ ਸਕਿਆ ਔਰ ਇਹ ਹਾਦਸਾ ਜਿਹੜਾ ਹੈ ਇਹ ਵਾਪਰ ਗਿਆ। ਕਾਰ ਦੇਖੋ ਤੁਸੀਂ, ਬਿਲਕੁਲ ਹੀ ਖਤਮ ਜਿਹੜੀ ਹੈ ਉਹ ਹੋ ਚੁੱਕੀ ਹੈ ਅੱਗੇ ਤੱਕ।
ਸਿੱਧੀ ਆਹਮੋ ਸਾਹਮਣੇ ਜਿਹੜੀ ਟੱਕਰ ਹੈ ਉਹ ਹੋਈ ਹੈ ਔਰ ਕਾਰ ਜਿਹੜੀ ਹੈ ਉਸ ਦੇ ਪਰਖੱਚੇ ਉੱਡ ਚੁੱਕੇ ਹੈ। ਇੱਕ ਸ਼ਖਸ ਦੀ ਮੌਕੇ ਤੇ ਮੌਤ ਹੋ ਗਈ ਹੈ, ਜਦਕਿ ਦੂਸਰਾ ਗੰਭੀਰ ਜ਼ਖਮੀ ਹੋਇਆ ਹੈ। ਦੇਖ ਸਕਦੇ ਆ ਉਸੇ ਤਰ੍ਹਾਂ ਹੀ ਹਾਲਾਤ ਹੈ, ਜੁੱਤੀਆਂ ਜਿਹੜੀਆਂ, ਬੂਟ ਜਿਹੜੇ ਆ ਉਹ ਉਸੇ ਤਰ੍ਹਾਂ ਹੀ ਸੜਕ ਤੇ ਪਏ ਆ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਮੰਦਭਾਗੇ ਹਾਦਸੇ ਦੀਆਂ। ਹਾਦਸੇ ਤੋਂ ਬਾਅਦ ਦੀਆਂ ਇਹ ਤਸਵੀਰਾਂ ਹੈ। ਹੁਣ ਤੋਂ ਕੁਝ ਹੀ ਸਮਾਂ ਪਹਿਲਾਂ ਇਹ ਹਾਦਸਾ ਵਾਪਰਿਆ। ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ। ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਇੱਕ ਵਾਰ ਫੇਰ ਹਾਦਸਾ ਹੋਇਆ ਹੈ। ਕਾਰ ਦੇ ਤੁਸੀਂ ਦੇਖ ਸਕਦੇ ਆ ਕਿ ਪਰਖੱਚੇ ਉੱਡ ਕੇ ਕਿੱਥੋਂ ਤੱਕ ਜਿਹੜਾ ਹੈਗਾ ਉੱਡ ਕੇ ਕਾਰ ਦਾ ਜਿਹੜਾ ਸਮਾਨ ਹੈ ਉਹ ਬਾਹਰ ਨੂੰ ਨਿਕਲ ਕੇ ਡਿੱਗਿਆ ਹੈ। ਤਾਂ ਇਹ ਕਾਰ ਹੈ ਔਰ ਕਿੱਥੇ?
ਅੱਗੇ ਡਿੱਗਾ ਵਾ ਬੋਰਡ। ਉਹ ਜਿੱਥੇ ਮੋਟਰਸਾਈਕਲ ਖੜੇ ਨੇ, ਗੱਡੀ ਦਾ, ਕਾਰ ਦਾ।
ਓਡੀ ਦੂਰ?
ਹਾਂਜੀ, ਸਮਾਨ ਦਾ, ਗੱਡੀ ਦਾ ਸਮਾਨ ਉੱਤੇ ਡਿੱਗਾ ਪਿਆ, ਬੋਰਡ ਬੋਰਡ ਸਾਰੇ।
ਇਹ ਕਿੱਥੇ, ਉਹ ਅੱਗੇ?
ਆ ਵੇਖੋ, ਆ ਐਕਟਿਵਾ ਖੜੀ, ਮੋਟਰਸਾਈਕਲ ਖੜੀ।
ਐਡੀ ਜ਼ਬਰਦਸਤ ਸੀ?
ਆ ਵੇਖੋ, ਉੱਥੋਂ ਆਇਆ ਉਹ।
ਉੱਥੋਂ ਗੱਡੀ ਵੱਜੀ ਤੇ ਇਹਨਾਂ ਬੰਦਾ ਧੱਕ ਤੇ ਲੈ ਕੇ ਆਈ ਹੈ।
ਅੱਛਾ, ਗੱਡੀ ਉੱਥੋਂ ਵੱਜੀ ਹੈ। ਤਾਂ ਇਹ ਤੁਹਾਨੂੰ ਦਿਖਾ ਦਿੰਨੇ ਆ ਕਿ ਕਿੱਡੀ ਦੂਰ ਤੋਂ ਜਿਹੜਾ ਹੈਗਾ ਇਹ ਐਕਸੀਡੈਂਟ ਹੋਇਆ। ਆਹ ਤਸਵੀਰਾਂ ਤੁਸੀਂ ਦੇਖ ਸਕਦੇ ਆ, ਕਾਰ ਦੇ ਜਿਹੜੇ ਆ ਇੱਥੋਂ ਤੱਕ ਪਰਖੱਚੇ ਜਿਹੜੇ ਆ ਉਹ ਉੱਡ ਕੇ ਆਏ ਆ। ਕਿੱਥੇ ਹਾਦਸਾ ਵਾਪਰਿਆ, ਕਿੱਥੋਂ ਕਾਰ ਜਿਹੜੀ ਹੈ ਉਹ ਟਰਾਲੇ ਦੇ ਨਾਲ ਘਸਰਦੀ ਆਈ ਹੈ, ਤਾਂ ਪਤਾ ਨਹੀਂ ਕਿੰਨੀ ਹੀ ਦੂਰ। ਹਾਂਜੀ, ਸਤਿ ਸ੍ਰੀ ਅਕਾਲ। ਤਾਂ ਇਹ ਬੋਰਨਟ ਹੈ ਕਾਰ ਦਾ, ਕਿੱਥੇ ਪਿਆ ਹੈ? ਕਿੱਡੀ ਦੂਰ ਜਿਹੜਾ ਹੈਗਾ ਬੋਰਨਟ ਪਿਆ ਔਰ ਸਾਹਮਣੇ ਕਿੱਡੀ ਦੂਰ ਜਿਹੜਾ ਇਹ ਹਾਦਸਾ ਹੋਇਆ। ਤਾਂ ਤਸਵੀਰਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਹਾਦਸਾ ਕਿੰਨਾ ਭਿਆਨਕ ਹੋਏਗਾ ਔਰ ਜਦ ਟਰਾਲੇ ਦੇ ਵਿੱਚ ਇਹ ਵੱਜੀ ਹੈ ਗੱਡੀ, ਤਾਂ ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਨਾਲ ਜਿਹੜਾ ਕੀ ਹੈ ਕਿੱਡੀ ਦੂਰ ਤੱਕ ਟਰਾਲਾ ਜਿਹੜਾ ਇਸ ਨੂੰ ਘਸੀਟਦਾ ਲੈ ਗਿਆ। ਸੁਭਾਵਕ ਹੈ ਕਿ ਟਰਾਲਾ ਵੀ ਸਪੀਡ ਤੇ ਹੋਏਗਾ ਔਰ ਕਾਰ ਵੀ ਦੱਸਿਆ ਜਾ ਰਿਹਾ ਕਿ ਸਪੀਡ ਤੇ ਸੀਗੀ। ਫਿਲਹਾਲ ਐਸਐਸਐਫ ਦੀ ਟੀਮ ਜਿਹੜੀ ਹੈ ਉਹ ਹੁਣ ਮੌਕੇ ਤੇ ਪਹੁੰਚੀ ਹੈ ਔਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਗੁਮਾਨੀ ਵਾਲਾ ਮੋੜ ਤੋਂ, ਜਿੱਥੇ ਇਹ ਮੰਦਭਾਗਾ ਹਾਦਸਾ ਵਾਪਰਿਆ ਔਰ ਇੱਕ ਸ਼ਖਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਜਦਕਿ ਇੱਕ ਜ਼ਖਮੀ ਦੱਸਿਆ ਜਾ ਰਿਹਾ ਜਿਸ ਨੂੰ ਹਸਪਤਾਲ ਲਿਜਾਇਆ ਗਿਆ ਔਰ ਜਿਸ ਦੀ ਮੌਤ ਹੋਈ ਹੈ, ਦੱਸਿਆ ਜਾ ਰਿਹਾ ਕਿ ਇਹ ਮੁਲਾਜ਼ਮ ਹੈ ਪੰਜਾਬ ਪੁਲਿਸ ਦਾ, ਚਾਵਲਾ ਪਿੰਡ ਹੈ ਗੁਰੂ ਹਰਸਹਾਏ ਦਾ, ਤਾਂ ਉੱਥੋਂ ਦੇ ਦੱਸਿਆ ਜਾ ਰਿਹਾ ਕਿ ਇਹ ਰਹਿਣ ਵਾਲੇ ਹੈ। ਔਰ ਹੁਣ ਪੁਲਿਸ ਐਸਐਸਐਫ ਦੀ ਟੀਮ ਜਿਹੜੀ ਹੈ ਉਹ ਮੌਕੇ ਤੇ ਪਹੁੰਚੀ ਹੈ ਔਰ ਹੁਣ ਜਿਹੜਾ ਹੈਗਾ ਹਾਲਾਤਾਂ ਦਾ ਜਾਇਜ਼ਾ ਲਿਆ ਜਾ ਰਿਹਾ ਪੁਲਿਸ ਦੇ ਵੱਲੋਂ। ਐਸਐਸਐਫ ਦੀ ਟੀਮ ਇੱਥੇ ਪਹੁੰਚੀ ਹੈ।
ਔਰ ਦੱਸ ਦਈਏ ਕਿ ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਦੱਸਿਆ ਜਾ ਰਿਹਾ ਹੈ ਸ਼ਖਸ, ਨਾਮ ਦਾ ਨਹੀਂ ਪਤਾ, ਲੇਕਿਨ ਪੰਜਾਬ ਪੁਲਿਸ ਦਾ ਮੁਲਾਜ਼ਮ ਝਾਵਲਾ ਪਿੰਡ ਤੋਂ ਦੱਸਿਆ ਜਾ ਰਿਹਾ ਹੈ। ਗੁਰੂ ਹਰਸਹਾਏ ਦਾ ਝਾਵਲਾ ਪਿੰਡ ਹੈ, ਉੱਥੋਂ ਦੱਸਿਆ ਜਾ ਰਿਹਾ ਹੈ ਕਿ ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਔਰ ਫਾਜ਼ਿਲਕਾ ਵੱਲ ਨੂੰ ਜਾ ਰਹੇ ਸੀ ਔਰ ਸਾਹਮਣੇ ਤੋਂ ਟਰਾਲਾ ਘੋੜਾ ਜਿਹੜਾ ਹੈ ਉਹ ਆ ਰਿਹਾ ਸੀ, ਤਾਂ ਆਹਮੋ ਸਾਹਮਣੇ ਜਿਹੜੀ ਟੱਕਰ ਹੋਈ ਹੈ। ਔਰ ਦੱਸ ਦਈਏ ਕਿ ਇੱਕ ਸ਼ਖਸ ਦੀ ਮੌਤ ਹੋ ਗਈ ਹੈ, ਜੋ ਕਿ ਪੰਜਾਬ ਪੁਲਿਸ ਦਾ ਮੁਲਾਜ਼ਮ ਦੱਸਿਆ ਜਾ ਰਿਹਾ ਹੈ, ਜਦ ਕਿ ਇੱਕ ਗੰਭੀਰ ਜ਼ਖਮੀ ਹੋਇਆ ਹੈ, ਜਿਸ ਨੂੰ ਜਿਹੜਾ ਕਿ ਇਲਾਜ ਦੇ ਲਈ ਲਿਜਾਇਆ ਗਿਆ। ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚੀ ਹੈ। ਤਸਵੀਰਾਂ ਜਿਹੜੀਆਂ ਇਹ ਤੁਹਾਨੂੰ ਲਾਈਵ ਦਿਖਾ ਰਿਹਾ। ਹੁਣ ਤੋਂ ਕੁਝ ਹੀ ਸਮਾਂ ਪਹਿਲਾਂ ਇਹ ਹਾਦਸਾ ਵਾਪਰਿਆ, ਦਰਦਨਾਕ ਹਾਦਸਾ ਵਾਪਰਿਆ। ਤਾਂ ਦੱਸ ਦਈਏ ਕਿ ਪਹਿਲਾਂ ਵੀ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਕਈ ਹਾਦਸੇ ਵਾਪਰ ਚੁੱਕੇ ਹੈ। ਆ ਬੀਤੇ ਦਿਨਾਂ ਦੇ ਵਿੱਚ ਹੀ ਕਈ ਰੂਹ ਕੰਬਾਊ ਹਾਦਸੇ ਵਾਪਰੇ ਆ, ਜਿਸ ਦੇ ਵਿੱਚ ਕਈ ਕੀਮਤੀ ਜਾਨਾਂ ਗਈਆਂ। ਤਾਂ ਇੱਕ ਵਾਰ ਫੇਰ ਜਿਹੜਾ ਮੰਦਭਾਗੀ ਘਟਨਾ ਉਹ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਵਾਪਰੀ ਹੈ, ਜਿਸ ਦੇ ਵਿੱਚ ਇੱਕ ਸ਼ਖਸ ਦੀ ਮੌਤ ਹੋ ਗਈ ਹੈ, ਜਦਕਿ ਇੱਕ ਗੰਭੀਰ ਜ਼ਖਮੀ ਹੋਇਆ ਹੈ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੈ, ਐਸਐਸਐਫ ਦੀ ਟੀਮ ਆਈ ਹੈ ਔਰ ਹੁਣ ਜਿਹੜਾ ਹੈਗਾ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੰਦਭਾਗੀ ਘਟਨਾ ਹੈ ਜੋ ਵਾਪਰੀ ਹੈ। ਤਸਵੀਰਾਂ ਲਾਈਵ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ। ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੋਂ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਇੱਕ ਕਾਰ ਹੈ PB05, ਇੱਕ ਵਾਰ ਫੇਰ ਤੁਹਾਨੂੰ ਨੰਬਰ ਜਿਹੜਾ ਹੈਗਾ ਉਹ ਦਿਖਾ ਦਿੰਨੇ ਆ। i10 ਕਾਰ ਹੈ, ਵਾਈਟ ਕਲਰ, PB05 AD 5458, Jhawla ਪਿੰਡ ਗੁਰੂ ਹਰਸਹਾਏ ਦਾ ਦੱਸਿਆ ਜਾ ਰਿਹਾ, ਜਿੱਥੋਂ ਦੀ ਇਹ ਕਾਰ ਹੈ। ਔਰ ਦੂਜੇ ਪਾਸੇ RJ 13 Ganganagar number ਟਰਾਲਾ ਹੈਗਾ GB 0590। ਤਾਂ ਇਹ ਸੀਮਟ ਦਾ ਭਰਿਆ ਹੈ ਔਰ ਦੱਸਿਆ ਜਾ ਰਿਹਾ ਕਿ ਕਾਰ ਸਪੀਡ ਤੇ ਸੀ ਔਰ ਟਰਾਲੇ ਦੇ ਨਾਲ ਜਿਹੜਾ ਕੀ ਹੈ ਆਹਮੋ ਸਾਹਮਣੇ ਸਿੱਧੀ ਟੱਕਰ ਹੋਈ ਹੈ, ਜਿਸ ਦੇ ਵਿੱਚ ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਜਿਸ ਦੀ ਮੌਤ ਹੋ ਚੁੱਕੀ ਹੈ, ਜਦ ਕਿ ਇੱਕ ਹੋਰ ਗੰਭੀਰ ਜ਼ਖਮੀ ਹੋਇਆ। ਤਾਂ ਹੁਣ ਮੌਕੇ ਤੇ ਐਸਐਸਐਫ ਦੀ ਟੀਮ ਪਹੁੰਚੀ ਹੈ, ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚਲਾਇਆ ਜਾ ਰਿਹਾ ਹੈ। ਬਈ ਜਦੋਂ ਇਹ ਹਾਦਸਾ ਹੋਇਆ ਤੁਸੀਂ ਹੈਗੇ ਸੀ ਮੌਕੇ ਤੇ?
ਮੇਰੇ ਕਾਰ ਪਿੱਛੇ ਹੀ ਸੀ ਮੇਰੀ।
ਅੱਛਾ, ਤੁਸੀਂ ਪਿੱਛੇ ਹੀ ਆ ਰਹੇ ਸੀ?
ਗੱਡੀ ਅੱਗੇ ਹੀ ਖੜੀ ਹੋਵੇ।
ਅੱਛਾ।
ਪਿੱਛੇ ਹੀ ਸੀਗਾ, ਪਰ ਆਇਆ ਵੀ ਟਰਾਲਾ ਵਾਲਾ ਆਪਦੀ ਸਾਈਡ ਆਉਂਦਾ, ਦੋ ਟਰਾਲੇ ਤੋਂ ਜਾ ਰਹੇ ਸੀ।
ਅੱਛਾ।
ਤੇ ਭਾਈ ਸਾਹਿਬ ਨੇ ਜਦੋਂ ਓਵਰਟੇਕ ਮਾਰਿਆ, ਉਹ ਟਰਾਲਾ ਉਹ ਰੁਕਿਆ।
ਅੱਛਾ, ਓਵਰਟੇਕ ਕਰਨ ਲੱਗਿਆ ਹੋਇਆ।
ਓਵਰਟੇਕ ਗੱਡੀ ਉਹਦੇ ਨਹੀਂ ਕੋਈ ਹੈਗਾ, ਹੋਰ ਪਹਿਲੇ ਟਾਇਰ ਨਹੀਂ ਫਟਿਆ ਸੀ। ਗੱਡੀ ਜਦੋਂ ਓਵਰਟੇਕ ਕੀਤਾ, ਟਰਾਲਾ ਆਪਦੀ ਸਾਈਡ ਬਿਲਕੁਲ ਸਹੀ ਆਉਂਦਾ ਸੀ।
ਹਾਂ।
ਜਦੋਂ ਟਰਾਲਾ ਆ ਹੀ ਗਿਆ, ਹੁਣ ਟਰਾਲਾ ਰੋਕ ਨਹੀਂ ਸਕਦਾ।
ਨਹੀਂ ਰੁਕ ਸਕਦਾ, ਲੋਡ ਹੈ।
ਉਹਦੇ ਕਰਕੇ ਗੱਡੀ ਉਹਨੇ ਤਾਂ ਵਿਚਾਰੇ ਨੇ ਥੱਲੇ ਸੁੱਟਿਆ, ਉਹਨੇ ਕੋਸ਼ਿਸ਼ ਬੜੀ ਕੀਤੀ ਸੀ ਗੱਡੀ ਟਰਾਲਾ ਥੱਲੇ ਉਤਰ ਜੂਗਾ, ਪਰ ਗੱਡੀ ਉਹਦੇ ਅੱਗੇ ਆ ਕੇ ਫਸ ਗਈ।
ਅੱਗੇ ਬਸ।
ਇਸ ਸਾਈਡ ਦਾ।
ਇਹ ਐਕਸੀਡੈਂਟ ਮਤਲਬ ਕਿ ਉਹ ਉੱਥੇ ਹੋਇਆ, ਉੱਥੋਂ?
ਹਾਂਜੀ, ਉਹ ਪਿੱਛੇ ਆਪਣੇ ਦੁਕਾਨਾਂ ਨਹੀਂ ਬਸ।
ਉਹ ਬੋਰਡ ਲੱਗਾ ਜਿੱਥੇ ਹੈ ਨਾ?
ਹਾਂ, ਬਸ ਇੱਥੋਂ ਥੋੜਾ ਜਿਹਾ ਅੱਗੇ ਆ ਕੇ ਨਾ, ਇੱਥੋਂ ਗੱਡੀ ਨੇ ਧੱਕ ਲਿਆ ਟਰਾਲਾ।
ਇੱਥੋਂ ਇੱਥੇ ਐਕਸੀਡੈਂਟ ਹੋਇਆ ਤੇ ਏਡੀ ਦੂਰ ਤਾਈਂ ਧੱਕ ਕੇ ਲਿਆ ਹੈ।
ਵੈਸੇ ਗਲਤੀ ਟਰਾਲੇ ਵਾਲੇ ਦੀ ਕੋਈ ਨਹੀਂ।
ਹਾਂ।
ਤੇ ਕਾਰ ਕਿੱਧਰ ਜਾ ਰਹੀ ਸੀ?
ਫਾਜ਼ਿਲਕਾ ਸਾਈਡ।
ਫਾਜ਼ਿਲਕਾ ਹੀ ਜਾ ਰਹੀ ਸੀ।
ਟਰਾਲਾ ਆ ਰਿਹਾ ਸੀ।
ਅੱਛਾ, ਇਹ ਤੁਸੀਂ ਦੱਸ ਰਹੇ ਸੀ ਵੀ ਵੀਡੀਓ ਬਣਾਉਣ ਲੱਗ ਪਏ ਲੋਕੀ।
ਕਿਸੇ ਨੇ ਬਾਈ ਹੈਲਪ ਨਹੀਂ ਕੀਤੀ, ਦੋ ਚਾਰ ਮੁੰਡੇ ਇੱਥੇ ਸੀਗੇ। ਅਸੀਂ ਭਾਈ ਸਾਹਿਬ ਨੂੰ ਪਹਿਲਾਂ ਕੱਢਿਆ, ਡੈਡ ਸੀਗੇ। ਉਸ ਤੋਂ ਬਾਅਦ ਦੂਜੇ ਵੀਰ ਨੂੰ ਕੱਢਦੇ ਸੀਗੇ ਤੇ ਲੋਕਾਂ ਸਾਰੇ ਵੀਡੀਓ ਬਣਾਉਣ ਲੱਗ ਗਏ ਸੀ। ਬੜੀ ਸ਼ਰਮ ਦੀ ਗੱਲ ਹੈ, ਇਨਸਾਨੀਅਤ ਖਤਮ ਜਲਾਲਾਬਾਦ ਦੇ ਲੋਕਾਂ ਦੀ।
ਹਾਂ, ਪਹਿਲਾਂ ਤੁਸੀਂ ਬਾਹਰ ਤੇ ਕੱਢ ਲਓ।
ਕਿਸੇ ਨੇ ਪਿਆਇਆ, ਨਾ ਕਿਸੇ ਨੇ ਹੈਲਪ ਕੀਤੀ, ਨਾ ਕਿਸੇ ਨੇ ਬਾਂਹ ਫੜੀ। ਚਾਰ ਮੁੰਡੇ ਪੰਜ ਸੀ ਬਸ ਜਿਨ੍ਹਾਂ ਨੇ ਅਸੀਂ ਕੱਢਿਆ ਬਾਹਰ। 108 ਵਾਲਿਆਂ ਨੂੰ ਭੇਜਿਆ, ਫਿਰ ਉਹ ਆਏ ਆ, ਉਹ ਵੀਰੇ ਨੂੰ ਲੈ ਗਏ। ਉਹ ਮੁਲਾਜ਼ਮ ਦੱਸਦੇ ਸੀ ਉਹਦਾ ਇੱਕ ਨੰਬਰ ਦਿੱਤਾ ਸੀ, ਅਸੀਂ ਫੋਨ ਲਾਇਆ, ਚੱਕਿਆ ਨਹੀਂ ਸੀਗਾ ਉਹਨਾਂ ਨੇ।
ਫੋਨ ਵੀ ਇਹਨਾਂ ਦਾ ਫੋਨ ਵੀ ਇਹਨਾਂ ਦਾ ਦੇਤਾ ਨਾਲ।
ਫਿਰ ਆਪਾਂ 108 ਤੋਂ ਭੇਜ ਹਾਂਜੀ, ਫੋਨ ਵੀ ਆਪਾਂ
ਫੋਨ ਵੀ ਨਾਲ ਦੇਤਾ ਉਹਨਾਂ ਨੇ।
ਪ੍ਰੂਫ ਜੋ ਹੋ ਗਏ ਉਹ ਲੈ ਗਏ ਨੇ ਨਾਲ।
ਠੀਕ ਹੈ।
ਪਰ ਬੜੀ ਗੱਲ ਹੈ, ਕਿਸੇ ਨੇ ਮੌਕੇ ਦੇ ਵੱਲੋਂ ਹੱਥ ਨਹੀਂ ਪਾਇਆ ਲੋਕਾਂ ਨੇ।
ਇਹ ਦੋਵੇਂ ਮੁਲਾਜ਼ਮ ਨੇ ਪੰਜਾਬ ਪੁਲਿਸ ਦੇ?
ਨਹੀਂ, ਆਏ ਨਹੀਂ ਪਤਾ ਲੱਗਿਆ, ਉਹਨਾਂ ਨੇ ਵੀਰੇ ਨੇ ਮੁਲਾਜ਼ਮ ਹੀ ਦੱਸਿਆ ਸੀ ਇੱਕ।
ਵੀਰੇ ਨੇ ਦੱਸਿਆ ਵੀ ਇਹ ਮੁਲਾਜ਼ਮ ਨੇ।
ਜਿਹਨਾਂ ਸੱਟ ਲੱਗੀ ਸੀ।
ਅੱਛਾ, ਮਤਲਬ ਕਿ ਇਹਨਾਂ ਦੀ ਜਿਨ੍ਹਾਂ ਦੀ ਡੈਥ ਹੋਈ, ਇਹ ਮੁਲਾਜ਼ਮ?
ਮੌਕੇ ਤੇ ਖਤਮ ਸੀ।
ਇਹ ਮੁਲਾਜ਼ਮ ਦੱਸੇ ਜਾ ਰਹੇ ਹੈ? ਉਹ ਦੂਸਰਾ ਜਿਹੜਾ ਹੈ? ਅੱਛਾ, ਉਹ ਮੁਲਾਜ਼ਮ।
ਦੋਨੇ ਮੁਲਾਜ਼ਮ
ਹੋ ਸਕਦਾ, ਹਾਂ, ਹਾਲੀ ਕਲੀਅਰ ਨਹੀਂ ਹੈਗਾ।
ਮੈਂ ਮੁਲਾਜ਼ਮ ਹਾਂ। ਤੇ ਨਾ ਕੋਈ ਵਜੀਰ ਸਿੰਘ ਕੁਛ ਏਦਾਂ ਦੱਸ ਰਹੇ।
ਮਤਲਬ ਕਲੀਅਰ ਨਹੀਂ ਹੋਇਆ ਮੁਲਾਜ਼ਮ ਹੈ ਕਿ ਨਹੀਂ ਮੁਲਾਜ਼ਮ।
ਵਜ਼ੀਰ ਸਿੰਘ।
ਉਹਨਾਂ ਨੂੰ ਪੂਰਾ ਸੋਚ ਨਹੀਂ ਸੀ।
ਨਹੀਂ, ਇਹ ਐਡਾ ਹਾਦਸੇ ਤੇ ਸੁੱਧ ਰਹਿੰਦੀ ਨਹੀਂ ਬੰਦੇ ਨੂੰ।
ਜੇ ਸੀਗੇ। ਹਾਂਜੀ, ਤਾਂ ਕਰਕੇ ਫਿਰ ਉਹ ਆਪਾਂ ਭੇਜ
ਇਹ ਤੁਸੀਂ ਦੇਖਦੇ ਥਾਣਾ ਸਿਟੀ
ਤਾਂ ਬਹੁਤ ਮੰਦਭਾਗੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਔਰ ਪੁਲਿਸ ਵੀ ਹੁਣ ਜਿਹੜਾ ਹੈਗਾ ਮੌਕੇ ਤੇ ਪਹੁੰਚੀ ਹੈ ਜਾਂਚ ਕਰਨ ਦੇ ਲਈ। ਐਸਐਸਐਫ ਦੀ ਟੀਮ ਵੀ ਪਹੁੰਚੀ ਹੈ ਔਰ ਹੁਣ ਜਿਹੜਾ ਹੈਗਾ ਉਹ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਦੱਸ ਦਈਏ ਕਿ ਮੁਲਾਜ਼ਮ ਦੱਸੇ ਜਾ ਰਹੇ ਹੈ ਜਿਨ੍ਹਾਂ ਦੀ ਇਹ ਕਾਰ ਹੈ, ਇੱਕ ਦੀ ਜਿਹੜੀ ਹੈ ਮੌਤ ਹੋਈ ਹੈ, ਇੱਕ ਗੰਭੀਰ ਜ਼ਖਮੀ ਹੈ। ਹਾਲੇ ਕਿ ਕਲੀਅਰ ਨਹੀਂ ਹੈਗਾ ਕਿ ਜਿਸ ਦੀ ਮੌਤ ਹੋਈ ਹੈ ਉਹ ਮੁਲਾਜ਼ਮ ਸੀ ਜਾਂ ਦੂਸਰਾ ਸ਼ਖਸ ਜੋ ਗੰਭੀਰ ਜ਼ਖਮੀ ਹੋਇਆ ਉਹ ਮੁਲਾਜ਼ਮ ਸੀ। ਲੇਕਿਨ ਦੱਸ ਦਈਏ, ਹਾਂ, ਹਾਦਸਾ ਜਿਹੜਾ ਹੈ ਉਹ ਬਹੁਤ ਹੀ ਮੰਦਭਾਗਾ ਹਾਦਸਾ ਹੈ ਔਰ ਦੱਸ ਰਹੇ ਹੈ ਜੋ ਇੱਥੇ ਕਾਰ ਚਾਲਕ ਹੈ ਜਿਹੜਾ ਪਿੱਛੇ ਆ ਰਿਹਾ ਸੀ, ਉਸਨੇ ਦੱਸਿਆ ਕਿ ਬਹੁਤ ਕੋਸ਼ਿਸ਼ ਜਿਹੜੀ ਆ ਉਸਦੇ ਵੱਲੋਂ, ਟਰਾਲੇ ਵਾਲੇ ਵੱਲੋਂ ਕੀਤੀ ਗਈ, ਦੋ ਟਰਾਲੇ ਓਵਰਟੇਕ ਉਹਨਾਂ ਨੂੰ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕਾਰ ਵੱਲੋਂ ਕੀਤੀ ਜਾਂਦੀ ਹੈ। ਇਸੇ ਦੌਰਾਨ ਮੂਹਰੇ ਟਰਾਲਾ ਆ ਜਾਂਦਾ ਹੈ ਜੋ ਕਿ ਸਪੀਡ ਤੇ ਹੁੰਦਾ ਹੈ, ਕਾਰ ਵੀ ਕਾਫੀ ਸਪੀਡ ਤੇ ਹੁੰਦੀ ਹੈ। ਤਾਂ ਇਸੇ ਦੌਰਾਨ ਟਰਾਲੇ ਵਾਲੇ ਵੱਲੋਂ ਆਪਣਾ ਟਰਾਲਾ ਜਿਹੜਾ ਕਿ ਰੋਡ ਤੋਂ ਥੱਲੇ ਸੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਉਦੋਂ ਤੱਕ ਕਾਰ ਜਿਹੜੀ ਆ ਉਹ ਟਰਾਲੇ ਦੇ ਮੂਹਰੇ ਆ ਜਾਂਦੀ ਹੈ ਔਰ ਇਹ ਹਾਦਸਾ ਜਿਹੜਾ ਹੈਗਾ ਇਹ ਵਾਪਰ ਜਾਂਦਾ ਹੈ। ਮੰਦਭਾਗਾ ਹਾਦਸਾ ਹੈ, ਗਲਤੀ ਕਿਸੇ ਦੀ ਵੀ ਹੋਵੇ, ਲੇਕਿਨ ਫਿਰ ਇੱਕ ਕੀਮਤੀ ਜਾਨ ਜਿਹੜੀ ਹੈ ਉਹ ਗਈ ਚਲੀ ਸੜਕ ਤੇ। ਟ੍ਰੈਫਿਕ ਕਾਰਨ ਜਾਂ ਕਾਹਲੀ ਕਾਰਨ ਕਹਿ ਲਓ ਜਾਂ ਸੜਕ ਛੋਟੀ ਕਹਿ ਲਓ, ਕੋਈ ਵੀ ਕਾਰਨ ਤੁਸੀਂ ਇਸ ਦਾ ਮੰਨ ਸਕਦੇ ਹੋ, ਲੇਕਿਨ ਇੱਕ ਸ਼ਖਸ ਜਿਹੜਾ ਹੈ ਉਹ ਅੱਜ ਫੇਰ ਫਿਰੋਜ਼ਪੁਰ ਫਾਜ਼ਿਲਕਾ ਇਸ ਖੂਨੀ ਸੜਕ ਦੀ ਭੇਟ ਚੜ੍ਹ ਗਿਆ।
ਬਹੁਤ ਮੰਦਭਾਗਾ ਹਾਦਸਾ ਹੈ ਔਰ ਇਸ ਹਾਦਸੇ ਦੇ ਵਿੱਚ ਇੱਕ ਸ਼ਖਸ ਦੀ ਜਿਹੜਾ ਕੀ ਹੈ ਮੌਕੇ ਤੇ ਮੌਤ ਹੋ ਗਈ ਹੈ। ਪੁਲਿਸ ਪਹੁੰਚੀ ਹੈ, ਕਾਰਵਾਈ ਜਿਹੜੀ ਹੈ ਉਹ ਅੱਗੇ ਦੀ ਕੀਤੀ ਜਾ ਰਹੀ ਹੈ। ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ। ਕਾਰ ਅਤੇ ਘੋੜੇ ਟਰਾਲੇ ਦੇ ਵਿਚਾਲੇ ਆਹਮੋ ਸਾਹਮਣੇ ਟੱਕਰ ਹੋਈ ਹੈ। ਇੱਕ ਦੀ ਮੌਤ ਹੋਈ ਹੈ ਜਦ ਕਿ ਦੂਸਰਾ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ। ਗੁਰੂ ਹਰਸਹਾਏ ਹਲਕੇ ਦੀ ਇਹ ਗੱਡੀ ਦੱਸੀ ਜਾ ਰਹੀ ਹੈ, ਗੁਰੂ ਹਰਸਹਾਏ ਏਰੀਏ ਦੀ।
ਰੋਡ ਖਾਲੀ ਕਰ ਯਾਰ, ਚਲੇ ਜਾਓ ਯਾਰ, ਕੋਈ ਕੰਮ ਹੈਗਾ ਤਾਂ ਦੱਸੋ ਯਾਰ, ਫਿਰ ਕਹੋਗੇ ਪੁਲਿਸ ਸਾਨੂੰ ਹੋਰ ਬੋਲਦੀ ਹੈ। ਚਲੋ। ਐਵੇਂ ਮੇਲਾ ਲਾ ਛੱਡਿਆ ਯਾਰ।
ਤਾਂ ਬਿਲਕੁਲ ਇਹ ਮੰਦਭਾਗਾ ਹਾਦਸਾ ਵਾਪਰਿਆ। ਗੁਰੂ ਹਰਸਹਾਏ ਦੀ ਗੱਡੀ ਦੱਸੀ ਜਾ ਰਹੀ ਹੈ ਔਰ ਹੁਣ ਪੁਲਿਸ ਪਹੁੰਚੀ ਹੈ, ਜਿਨ੍ਹਾਂ ਦੇ ਵੱਲੋਂ ਰੋਡ ਜਿਹੜੀ ਹੈ ਉਸ ਨੂੰ ਕਲੀਅਰ ਕਰਾਇਆ ਜਾ ਰਿਹਾ ਹੈ। ਕਈ ਹਾਦਸੇ ਪਹਿਲਾਂ ਹੀ ਵਾਪਰ ਚੁੱਕੇ ਹੈ ਔਰ ਹੁਣ ਫੇਰ ਇੱਕ ਮੰਦਭਾਗਾ ਹਾਦਸਾ ਵਾਪਰਿਆ ਹੈ। ਮੁਲਾਜ਼ਮ ਦੱਸੇ ਜਾ ਰਹੇ ਹੈ, ਹਾਲਾਂਕਿ ਕਲੀਅਰ ਨਹੀਂ ਹੋਇਆ, ਲੇਕਿਨ ਗੁਰੂ ਹਰਸਹਾਏ ਦੇ ਇਹ ਝਾਬਲਾ ਪਿੰਡ ਦੱਸਿਆ ਜਾ ਰਿਹਾ ਜਿੱਥੋਂ ਦੀ ਇਹ ਗੱਡੀ ਸੀਗੀ ਔਰ
ਗੱਲ ਹੋ ਗਈ ਸਰ ਨਾਲ, ਬਸ ਆ ਗਏ ਨੇ।
ਤਾਂ ਇਹ ਮੰਦਭਾਗੀ ਘਟਨਾ ਵਾਪਰੀ ਹੈ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਗੁਮਾਨੀ ਵਾਲਾ ਮੋੜ ਵਿਖੇ, ਜਿੱਥੀਆਂ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਹੀ ਮੰਦਭਾਗਾ ਹਾਦਸਾ ਵਾਪਰਿਆ, ਕਾਰ ਅਤੇ ਘੋੜੇ ਟਰਾਲੇ ਦੇ ਵਿਚਾਲੇ ਜਿਹੜੀ ਹੈ ਟੱਕਰ ਹੋਈ ਹੈ।
ਕਲੀਅਰ ਨਹੀਂ ਹੋਇਆ, ਕਲੀਅਰ ਕਰਕੇ ਫਿਰ ਦੱਸਦੇ ਇਹਨਾਂ ਨੂੰ।
ਗੁਰੂ ਹਰਸਹਾਏ ਦਾ ਪਿੰਡ ਦੱਸਦੇ ਝਾਬਲਾ।
ਉਹ ਪਹਿਲਾਂ ਜਿਹੜਾ ਮੁੰਡਾ ਨਾਲ ਸੀ ਨਾ, ਜਦੋਂ ਲੈ ਕੇ ਗਏ ਸੀ, ਉਹਨੇ ਦੱਸ ਕੇ ਬਾਕੀ ਉਹ ਕਲੀਅਰ ਲਿਆਇਆ ਸੀ। ਇਹ ਹੈਗਾ ਆਪਣੇ ਚਾਵਲਾ ਗੁਰੂ ਸਾਹਿਬ ਕੋਲ ਹੀ ਨਾ।
ਹਾਂ ਹਾਂ।
ਉੱਥੋਂ ਦਾ।
ਗੱਲ ਹੋ ਗਈ ਸਰ ਨਾਲ, ਬਸ ਆ ਗਏ ਨੇ।